ਮੈਂ ਜੋ ਪਹਿਲਾਂ ਕਹਿ ਕੇ ਹਟਿਆ ਸੀ ਵੀ ਹਜੇ ਆਪਾਂ ਬੈਠੇ ਆ, ਜਦੋਂ ਕੱਲ੍ਹ ਨੂੰ ਲੋਕਾਂ ਨੂੰ ਪਤਾ ਲੱਗਣਾ ਖਰੇ ਇੱਥੇ ਕਿੰਨੇ ਨਾਲ ਹੁਣੇ ਸਾਡੀ ਭੈਣ ਲੰਘ ਕੇ ਗਈ ਆ, ਕਹਿੰਦੇ ਸਾਡੀ ਵੀ ਖਾ ਗਿਆ ਇਹ। ਪਰ ਇਹ ਤੋਂ ਪਹਿਲਾਂ ਵਾਲਾ ਖਾ ਗਿਆ, ਕਹਿਣ ਤੋਂ ਭਾਵ ਹੈ ਚਾਹੇ ਇਹ ਹੈ ਚਾਹੇ ਪਹਿਲਾਂ ਵਾਲਾ, ਇਹਨਾਂ ਸਾਰਿਆਂ ਦਾ ਅਸਲਾ ਇੱਕੋ ਹੀ ਅਸਲਾ, ਇਹ ਇਹੀ ਬੈਂਕ ਆ। ਉਹ ਹੁਣੇ ਕਹਿ ਗਏ ਆ ਵੀ ਸਾਡੇ ਵੀ ਨਹੀਂ ਪੈਸੇ ਖਾਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਇਹ ਬੈਂਕ ਉਸ ਮਨੁੱਖ ਦੇ ਉੱਤੇ ਕਰੇ ਜਿਹਨੇ ਲੋਨ ਲਿਆ, ਜਿਹੜਾ ਡਿਫਾਲਟਰ ਹੋਇਆ। ਇਹ ਜਿਹੜਾ ਗਰੰਟਰ ਆ, ਇਹ ਜੋ ਹੈਲਪ ਕਹਿਣਗੇ ਬੈਂਕ ਵਾਲਿਆਂ ਦੀ, ਇਹ ਹੈਲਪ ਪਹਿਲਾਂ ਵੀ ਕਰਦਾ, ਉਹ ਹੁਣ ਗਾਂਹ ਵੀ ਕਰੂਗਾ। ਪਰ ਜਿਹੜੀ ਇਸ ਆੜ ਦੇ ਥੱਲੇ ਇਹਦੇ ਪੈਸੇ ਦੱਬ ਕੇ ਬੈਠੇ ਅੱਸੀ ਹਜ਼ਾਰ ਦੀ ਐਫ ਡੀ, ਉਹਦਾ ਜਿਹੜਾ ਕਾਰਨ ਹੈ ਜਾਂ ਲਿਖ ਕੇ ਦੇ ਦੇਵੇ, ਲਿਖ ਕੇ ਵੀ ਦਿੰਦਾ ਨਹੀਂਗਾ। ਅਸੀਂ ਤਾਂ ਇਹ ਕਹਿੰਦੇ ਆ ਵੀ ਤੂੰ ਲਿਖ ਕੇ ਦੇ ਦੇ ਵੀ ਆਹ ਗੱਲ ਆ ਵੀ ਇਸ ਕਰਕੇ ਮੈਂ ਨਹੀਂ ਲਿਖ ਕੇ ਵੀ ਨਹੀਂ ਕੋਈ ਦੇ ਰਿਹਾ। ਮੂੰਹ ਜ਼ਬਾਨੀ ਮੰਨ ਲਓ, ਗੱਲਾਂ ਜਿਹੜੀਆਂ ਮੂੰਹ ਜ਼ਬਾਨੀ ਕੀਤੀਆਂ ਜਾ ਰਹੀਆਂ, ਇਸ ਕਰਕੇ ਆ ਵੀ ਲੱਗਦਾ ਵੀ ਦਾਲ ਕੱਲੀ ਕਾਲੀ ਨਹੀਂ, ਸਾਰੀ ਦਾਲ ਕਾਲੀ ਆ।
ਮੈਨੇਜਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਬੈਂਕ ਮੈਨੇਜਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।